ਲਾਇਨਜ ਕਲੱਬ ਬਾਜਾਖਾਨਾ ਵੱਲੋਂ ਟ੍ਰੈਫਿਕ ਉਤਸ਼ਾਹ ਦੇ ਮੱਦੇਨਜ਼ਰ ਰੱਖਦਿਆਂ ਬਾਜਾਖਾਨਾ ਚੌਂਕ ਦੇ ਥੱਲੇ ਰਿਕਸ਼ਿਆਂ, ਰੇਹੜੀਆਂ,
ਉਧਰ ਖੜ ਜਾਂਗੇ ਹੈ ਪਰਲੇ ਪਾਸੇ।
ਹਾਂਜੀ ਹਾਂਜੀ ਹਾਂਜੀ।
ਟਰੈਕਟਰਾਂ ਅਤੇ ਟਰੈਕਟਰ ਟਰਾਲੀਆਂ, ਗੱਡੀਆਂ ਲੱਗੀਆਂ ਆਦਿ
ਤੂੰ
ਉਹ ਮੈਂ ਹੀ ਭੇਜ ਦੂੰਗਾ ਜੀ।
ਤੇ ਰਿਫਲੈਕਟਰ ਲਗਾਏ ਗਏ।
ਆਹੋ, ਚਲੋ।
ਇਸ ਮੌਕੇ ਤੇ ਕਲੱਬ ਦੇ ਪ੍ਰਧਾਨ ਰਜਿੰਦਰ ਸਿੰਘ S D O, region chairman Sandeep Singh Godara, M J F lion Bhagat Singh Chahal, lion Jaswinder Singh Dhanoa ਖਜ਼ਾਨਚੀ, ਲਾਇਨ ਜਗਰੂਪ ਸਿੰਘ ਰੋਮਾਣਾ, ਲਾਇਨ ਗੁਰਪ੍ਰੀਤ ਸਿੰਘ ਸੋਖਲ, ਲਾਇਨ ਭੁਪਿੰਦਰ ਸਿੰਘ ਸਿੱਧੂ, ਲਾਇਨ ਮੁਹੰਮਦ ਰੂਪ, ਲਾਇਨ ਸਤਪਾਲ ਰੋਮਾਣਾ, ਲਾਇਨ ਭੁਪੇਸ਼ ਕੁਮਾਰ, ਲਾਇਨ ਜੀਵਨ ਗਰਗ, ਲਾਇਨ ਕਿ੍ਸ਼ਨ ਕੁਮਾਰ ਮਿੱਤਲ ਆਦਿ ਹਾਜ਼ਰ ਸਨ।
ਉਹ ਥੈਲੀ ਨਾ ਰਹੇ ਘਰੇ ਆ ਤਾਂ ਉਹ ਲੈ ਲਓ, ਚਲਾ ਲਿਓ। ਰਹਿਣ ਦੋ ਦੇ ਇਹਨੇ
ਇਸ ਮੌਕੇ ਤੇ ਟ੍ਰੈਫਿਕ ਇੰਚਾਰਜ ਬਾਜਾਖਾਨਾ ਏ ਐਸ ਏ ਹਰਬੰਸ ਲਾਲ ਨੇ ਵੀ ਪੂਰਨ ਸਹਿਯੋਗ ਕੀਤਾ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਧੁੰਦ ਦੇ ਮੱਦੇਨਜ਼ਰ ਆਪੋ ਆਪਣੇ ਵਹੀਕਲਾਂ ਦੇ ਪਿਛਲੇ ਪਾਸੇ ਰਿਫਲੈਕਟਰ ਜ਼ਰੂਰ ਲਗਵਾਉਣ ਤਾਂ ਜੋ ਅਣਹੋਣੇ ਹਾਦਸੇ ਨਾ ਵਾਪਰਨ।
ਕੀ ਵਾਲਾ ਆ ਘਰੇ ਆ ਰੇਹੜੀ ਵਾਲੇ। ਧੁੰਦ ਖਰਾਬ ਮੌਸਮ ਦੇਖਦੇ ਹੋਏ, ਧੁੰਦ ਦੇ ਮੌਸਮ ਦੇਖਦੇ ਹੋਏ ਰੇਹੜੀਆਂ ਤੇ ਅਤੇ ਟਰਾਲੀਆਂ ਤੇ ਰਿਫਲੈਕਟਰ ਲਾਏ ਗਏ। ਸਾਡੇ ਨਾਲ ਟ੍ਰੈਫਿਕ ਇੰਚਾਰਜ ਬਾਜਾਖਾਨਾ ਹਰਬੰਸ ਸਿੰਘ ਤੇ ਸਾਡੇ ਥਾਣੇ ਦੇ ਮੁਲਾਜ਼ਮ ਏਐਸਆਈ ਕਾਹਨ ਸਿੰਘ ਤੇ ਹੋਰ ਵੀ ਮੁਲਾਜ਼ਮ ਸਾਡੇ ਨਾਲ ਮੌਜੂਦ ਸਨ ਤੇ ਮੇ ਸਾਡੇ ਸਾਰੇ ਲਾਇਨਜ ਕਲੱਬ ਦੇ ਦੋਸਤ ਮੈਂਬਰ ਉਹ ਵੀ ਇੱਥੇ ਪਹੁੰਚੇ ਹੋਏ ਸਨ।
ਨਾ ਸਾਹਿਬ ਦੱਸੋ।
ਮੈਂ ਸੰਦੀਪ ਸੰਦੀਪ ਸਿੰਘ ਗੋਦਾਰਾ, ਰੀਜਨ ਚੇਅਰਮੈਨ ਜੀ, ਲਾਇਨ ਕਲੱਬ ਬਾਜਾਖਾਨਾ ਵੱਲੋਂ ਸਾਡੇ ਧੁੰਦਾਂ ਦਾ ਦੇਖਦੇ ਹੋਏ ਅਸੀਂ ਮਤਲਬ ਇਹ ਉਪਰਾਲਾ ਕੀਤਾ ਹੈ ਤੇ ਸਾਰੇ ਹੀ ਕਲੱਬਾਂ ਨੂੰ ਅਪੀਲ ਕਰਦੇ ਹਾਂ ਜਿਹੜੇ ਸਾਡੇ ਰੀਜਨ ਦੇ ਵਿੱਚ ਆਉਂਦੀਆਂ ਵੀ ਇਹਨਾਂ ਦੇ ਰੇਹੜੀਆਂ ਤੇ ਲਾਈਨ ਲਾਉਣ ਦੀ ਬਹੁਤ ਰਿਫਲੈਕਟਰ ਲੋੜ ਹੈ। ਐਕਸੀਡੈਂਟ ਬਹੁਤ ਹੋ ਰਹੇ ਇਹਨਾਂ ਦੇ ਕਾਰਨ ਤੇ ਸਾਡੇ ਲਾਇਨ ਕਲੱਬ ਸਾਰਿਆਂ ਦਾ ਤੇ ਆਪਣਾ ਟ੍ਰੈਫਿਕ ਇੰਚਾਰਜ ਜੀ ਦਾ ਬਹੁਤ ਹੀ ਧੰਨਵਾਦ ਹੈ।
ਆਹੀ ਕਹਿੰਦੇ ਬਈ।
ਅੱਜ ਬਾਜਾਖਾਨਾ ਏਐਸਆਈ ਹਰਬੰਸ ਸਿੰਘ। ਅੱਜ ਲਾਇਨਜ ਕਲੱਬ ਬਾਜਾਖਾਨਾ ਵੱਲੋਂ ਰਿਫਲੈਕਟਰ ਆਪਣੇ ਬਾਜਾਖਾਨਾ ਚੌਂਕ ਵਿੱਚ ਲਾਏ ਗਏ।
ਆਹ ਲੈ ਰੱਖੋ ਜੀ ਪ੍ਰਧਾਨ ਜੀ।
ਜਿੱਥੇ ਜਿੱਥੇ ਵੀ ਕੱਟ ਪੈਂਦੇ ਆ, ਉੱਥੇ ਵੀ ਲਾ- ਅਸੀਂ ਲਾਵਾਂਗੇ ਨਾਲ ਇਹਨਾਂ ਦੇ ਸਹਿਯੋਗ ਨਾਲ, ਤੇ ਜਿੱਥੇ ਮਤਲਬ ਅ, ਬੰਦਾ ਚੜ੍ਹਦਾ ਹੈ, ਸੜਕ ਦੇ ਉੱਪਰ ਚੜ੍ਹਦਾ ਤੇ ਕੱਟ ਪੈਂਦਾ ਹੈ, ਉੱਥੇ ਮਤਲਬ ਰਿਫਲੈਕਟਰ ਨਹੀਂ ਲੱਗੇ ਤੇ ਅਸੀਂ ਉਹਨਾਂ ਨੂੰ ਵੀ ਪੂਰਾ ਕਰਾਂਗੇ।
ਠੀਕ।